ਬਟਾਲਾ ਨਜ਼ਦੀਕ ਘੁਮਾਣ 'ਚ ਵੀ ਤਿੰਨ ਘਰਾਂ 'ਚ NIA ਦੀ ਟੀਮ ਦੀ ਪਈ ਰੇਡ, ਰੇਡ ਹੋਈ ਸਮਾਪਤ। ਭਾਈ ਅਮ੍ਰਿਤਪਾਲ ਸਿੰਘ ਦੇ ਹਨ ਰਿਸ਼ਤੇਦਾਰ ਜਿਨ੍ਹਾਂ ਘਰ ਹੋਈ ਰੇਡ। ਬਟਾਲਾ ਦੇ ਨਜ਼ਦੀਕ ਕਸਬਾ ਘੁਮਾਣ ਦੇ ਵਾਸੀ ਗੁਰਮੁਖ ਸਿੰਘ ਉਰਫ ਗੋਰਾ, ਜੋ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਰਿਸ਼ਤੇਦਾਰ ਹੈ, ਉਸ ਦੇ ਘਰ ਸਵੇਰੇ ਛੇ ਵਜੇ ਦੇ ਕਰੀਬ NIA ਦੀ ਟੀਮ ਵੱਲੋਂ ਸਰਚ ਆਪਰੇਸ਼ਨ ਅਭਿਆਨ ਚਲਾਇਆ ਗਿਆ ਅਤੇ ਰੇਡ ਖਤਮ ਹੋਣ ਤੋਂ ਬਾਅਦ ਘਰ ਦੇ ਮਾਲਕ ਗੁਰਮੁਖ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਰਿਸ਼ਤੇਦਾਰੀ ਭਾਈ ਅਮ੍ਰਿਤਪਾਲ ਸਿੰਘ ਨਾਲ ਹੈ। ਉਹਨਾਂ ਕਿਹਾ ਕਿ ਸਵੇਰ ਦੇ ਸਮੇਂ ਟੀਮ ਆਈ ਸੀ ਅਤੇ ਸਰਚ ਵਾਰੰਟ ਬਾਰੇ ਦੱਸਿਆ ਤੇ ਸਰਚ ਕੀਤੀ ਅਤੇ ਜਾਂਦੇ ਸਮੇਂ ਟੀਮ ਘਰ ਦੇ ਤਿੰਨ ਮੋਬਾਈਲ ਫੋਨ ਨਾਲ ਲੈ ਗਈ ਹੈ ਅਤੇ ਛੱਬੀ ਸਤੰਬਰ ਨੂੰ ਚੰਡੀਗੜ੍ਹ ਦਫ਼ਤਰ 'ਚ ਪਹੁੰਚਣ ਦੇ ਲਈ ਕਿਹਾ ਗਈ ਹੈ। ਉਹਨਾਂ ਕਿਹਾ ਕਿ ਇਸ ਤੋਂ ਵੱਧ ਹੋਰ ਕੁਝ ਵੀ ਪੁੱਛਗਿੱਛ ਨਹੀਂ ਕੀਤੀ ਗਈ।
ਐਨ ਆਈ ਦੀ ਰੇਡ ਆ, ਸਾਨੂੰ ਘਰ ਆਉਣ 'ਤੇ ਹੀ ਪਤਾ ਲੱਗਾ। ਰੇਡ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਸੀਗੀ ਨਾ ਪਹਿਲਾਂ, ਅਤੇ ਉਹ ਆਪਣੀ ਜੋ ਵੀ ਇਨਵੈਸਟੀਗੇਸ਼ਨ ਕਰਨੀ ਉਹਨਾਂ ਨੇ ਉਹ ਕੀਤੀ ਹੈ ਜੀ।
ਕਿੰਨੇ ਕੁ ਵਜੇ ਆਏ ਸੀ ਭਾਜੀ?
ਇਹ ਤਕਰੀਬਨ ਕੋਈ ਪੰਜ ਛੇ ਵਜੇ ਦੇ ਆਸ-ਪਾਸ।
ਕਹਿੰਦੇ ਇੱਕ ਘੰਟਾ ਬਾਹਰ ਵੀ ਖਲੋਤੇ ਰਹੀ ਟੀਮ।
ਕੀ ਕੀ ਪੁੱਛਗਿੱਛ
ਹਾਂਜੀ, ਜਦੋਂ ਮੈਂ ਬੰਦੇ ਜਾਣ ਪਛਾਣ 'ਚ ਨਹੀਂ ਸੀਗੇ, ਫਿਰ ਮੈਂ ਦਰਵਾਜ਼ਾ ਨਹੀਂ ਸੀ ਖੋਲ੍ਹਿਆ ਅਤੇ ਬਾਅਦ 'ਚ ਲੋਕਲ ਬੰਦੇ ਇੱਕ ਦੋ ਆਏ ਆਪਣੇ ਅਤੇ ਫਿਰ ਮੈਂ ਦਰਵਾਜ਼ਾ ਖੋਲ੍ਹਿਆ।
ਪੁੱਛਗਿੱਛ ਕੀ ਕੀਤੀ ਗਈ?
ਕੀ ਪੁੱਛਗਿੱਛ ਕੀ ਹੋਈ ਜੀ?
ਪੁੱਛਗਿੱਛ ਮੇਰੇ ਤੋਂ ਕੋਈ ਨਹੀਂ ਕੀਤਾ, ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਕੀਤੀ ਹੈ, ਜਿਹਦੇ 'ਚ ਘਰ ਦੀ ਤਲਾਸ਼ੀ ਵਗੈਰਾ ਕੀਤੀ ਆ, ਹੋਰ ਕੁਛ ਦੋ ਤਿੰਨ ਫੋਨ ਆ ਜਿਹੜੇ ਆਪਣੇ ਉਹਨਾਂ ਨੇ ਸੀਜ਼ ਕਰਕੇ ਖੜ੍ਹੇ, ਇਸ ਤੋਂ ਇਲਾਵਾ ਕੁਛ ਨਹੀਂ।
ਕੀ ਇਨਵੈਸਟੀਗੇਸ਼ਨ? ਤਿੰਨ ਫੋਨ ਲੈ ਗਏ ਆ?
ਹਾਂਜੀ, ਮੇਰਾ, ਵਾਈਫ ਦਾ ਅਤੇ ਬੇਟੇ ਦਾ।
ਕਿਹਦਾ ਕਿਹਦਾ ਫੋਨ ਲੈ ਗਏ? ਜਿਹੜਾ ਕਿਹਾ ਜਾ ਰਿਹਾ ਕਿ ਅਮ੍ਰਿਤਪਾਲ ਨਾਲ ਤੁਹਾਡੀ ਕੋਈ ਰਿਸ਼ਤੇਦਾਰੀ?
ਰਿਸ਼ਤੇਦਾਰੀ ਹੈਗੀ ਹੈ ਜੀ ਬਿਲਕੁਲ, ਮੇਰੇ ਬ੍ਰਦਰ ਇਨ ਲਾ ਦਾ ਬ੍ਰਦਰ ਇਨ ਲਾ ਗੜੀ ਉਹ।
ਅੱਛਾ ਜੀ।
ਹਾਂਜੀ,
ਇਹ ਕੀ ਲੱਗਦਾ ਉਸ ਵਜ੍ਹਾ ਕਰਕੇ ਰੇਡ ਹੋਈ?
ਮੈਨੂੰ ਤਾਂ ਇਹੀ ਵਜ੍ਹਾ ਲੱਗਦੀ, ਕੋਈ ਹੋਰ ਵਜ੍ਹਾ ਤਾਂ ਹੈ ਨਹੀਂ।
ਕਿੰਨਾ ਸਮਾਂ ਰੇਡ ਚੱਲੀ ਹੈ?
ਤਕਰੀਬਨ ਕੋਈ ਸੱਤ ਵਜੇ ਤੋਂ ਲੈ ਕੇ ਲਾ ਲਓ ਵੀ ਚਾਰ ਸਾਢੇ ਚਾਰ ਘੰਟੇ।
ਸਾਢੇ ਚਾਰ ਘੰਟੇ ਰੇਡ।
ਹਾਂਜੀ,
ਕੋਈ ਪੁੱਛਗਿੱਛ ਨਹੀਂ ਕੀਤੀ ਉਹਨਾਂ ਨੇ?
ਕੋਈ ਪੁੱਛਗਿੱਛ ਨਹੀਂ ਕੀਤੀ, ਤਲਾਸ਼ੀ ਸਾਰੇ ਘਰ ਦੀ ਲਈ ਉਹਨਾਂ ਨੇ।
ਤਲਾਸ਼ੀ ਕਿੰਨੀ ਲਈ?
ਕੁਝ ਕਹਿ ਕੇ ਗਏ ਜਾਂ ਤੁਹਾਨੂੰ ਦੁਬਾਰਾ ਮਿਲਣ ਲਈ ਜਾਂ ਕਿਤੇ ਹੋਰ?
ਸਾਨੂੰ ਉਹਨਾਂ ਨੇ ਕਿਹਾ ਕਿ ਛੱਬੀ ਤਰੀਕ ਨੂੰ ਐਨ ਆਈ ਦੇ ਆਫਿਸ ਚੰਡੀਗੜ੍ਹ ਆਉਣਾ ਅਤੇ ਆਪਣੇ ਜਿਹੜਾ ਸਾਡੀ ਸਟੇਟਮੈਂਟ ਉੱਥੇ ਰਿਕਾਰਡ ਹੋਣੀ ਹੈ।
ਧੰਨਵਾਦ।